ਪੰਜਾਬ ਸਰਕਾਰ ਅੱਜ ਇੱਕ ਅਹਿਮ ਮੁੱਦੇ ਤੇ ਅਸੀਂ ਗੱਲ ਕਰਨ ਜਾ ਰਹੇ ਹਾਂ। 6 ਸਾਲ ਤੋਂ ਛੋਟੇ ਬੱਚਿਆਂ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ। ਉਹਨਾਂ ਦਾ ਬੌਧਿਕ ਵਿਕਾਸ, ਉਹਨਾਂ ਦੀ ਸਰੀਰਕ ਡਿਵੈਲਪਮੈਂਟ, ਉਸ ਵੱਲ ਖਾਸ ਧਿਆਨ ਦੇਣ ਦੇ ਲਈ, ਉਹਨਾਂ ਦੀ ਸੇਫਟੀ ਤੇ ਉਹਨਾਂ ਦੀ ਸਿਹਤ ਦੇ ਪ੍ਰਤੀ ਖਾਸ ਧਿਆਨ ਦੇਣ ਦੇ ਲਈ ਸਰਕਾਰ ਨੇ ਖਾਸ ਤੌਰ ਤੇ ਜਿਹੜੇ ਸਾਡੇ ਪ੍ਰਾਈਵੇਟ ਪਲੇਅ-ਵੇਅ ਸਕੂਲਾਂ 'ਚ ਪੜ੍ਹਦੇ ਬੱਚੇ, 3 ਤੋਂ 6 ਸਾਲ ਦੇ ਬੱਚੇ ਜਾਂ ਜਿਹੜੇ ਸਕੂਲਾਂ ਦੇ ਵਿੱਚ ਜਾ ਰਹੇ ਨੇ, ਉਹਨਾਂ ਦੇ ਲਈ ਕੁਝ ਖਾਸ ਗਾਈਡਲਾਈਨ ਅਸੀਂ ਜਾਰੀ ਕਰਨ ਜਾ ਰਹੇ ਹਾਂ। ਇਹ ਸਾਰੇ ਪਲੇਵੇਜ਼ ਤੇ ਸਕੂਲਾਂ ਦੇ ਵਿੱਚ ਜਿਹੜੇ ਸਾਡੇ ਨਰਸਰੀ ਦੇ ਬੱਚੇ ਆ, ਉਹਨਾਂ ਸਾਰਿਆਂ ਨੂੰ ਅਸੀਂ ਵਿਭਾਗ ਜਿਹੜਾ ਉਹ ਰਜਿਸਟਰ ਕਰੇਗਾ, ਰਿਕੋਗਨਾਈਜ਼ ਕਰੇਗਾ। ਤਕਰੀਬਨ 6 ਮਹੀਨੇ ਦੇ ਵਿੱਚ ਵਿੱਚ ਅਸੀਂ ਇਹ ਸਾਰੇ ਸਕੂਲ ਰਜਿਸਟਰ ਕਰਨ ਜਾ ਰਹੇ ਹਾਂ। ਇਸ ਦਾ ਮੁੱਖ ਉਦੇਸ਼ ਇਹ ਹੈ ਕਿ ਅਸੀਂ ਬੱਚਿਆਂ ਦੀ ਸਿਹਤ ਤੇ ਸੁਰੱਖਿਆ ਨੂੰ ਖਾਸ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਔਰ ਉਹਦੇ ਵਿੱਚ ਕੁਝ ਗਾਈਡਲਾਈਨਸ ਨੇ ਜਿਨ੍ਹਾਂ ਨੂੰ ਅਸੀਂ ਇੰਪਲੀਮੈਂਟ ਕਰਾਵਾਂਗੇ। ਖਾਸ ਤੌਰ ਤੇ ਮੈਂ ਪੰਜਾਬ ਦੇ ਜਿਹੜੇ ਬੱਚਿਆਂ ਦੇ ਪੇਰੈਂਟਸ ਹੈ, ਉਹਨਾਂ ਨੂੰ ਧਿਆਨ ਵਿੱਚ ਦਿਵਾਉਣਾ ਚਾਹਾਂਗੀ ਕਿ ਜਦੋਂ ਵੀ ਆਪਣੇ ਬੱਚਿਆਂ ਨੂੰ ਪਲੇਅ-ਵੇਅ ਸਕੂਲਾਂ 'ਚ ਭੇਜਣਗੇ ਤਾਂ ਇਸ ਗੱਲ ਦਾ ਵੀ ਧਿਆਨ ਰੱਖਣ ਕਿ ਉਹ ਰਿਕੋਗਨਾਈਜ਼ ਜਾਂ ਰਜਿਸਟਰਡ ਸਕੂਲਸ ਨੇ, ਕਿਉਂਕਿ ਇਸ ਦੇ ਵਿੱਚ ਕੁਝ ਗਾਈਡਲਾਈਨਸ ਆ, ਜਿਵੇਂ ਕਿ ਇੱਕ ਟੀਚਰ ਹੈ ਜੋ ਉਹ 20 ਤੋਂ ਵੱਧ ਬੱਚਿਆਂ ਨੂੰ ਨਹੀਂ ਪੜ੍ਹਾਏਗਾ ਜਾਂ ਟ੍ਰੇਨਡ ਨਹੀਂ ਕਰੇਗਾ। ਸੋ ਇੱਕ ਕਪੈਸਿਟੀ ਅਸੀਂ ਲਿਮਿਟ ਕਰਾਂਗੇ ਕਿ ਇੱਕ ਟੀਚਰ 20 ਬੱਚਿਆਂ ਦੇ ਨਾਲ ਹੋਏਗਾ ਔਰ ਉਸ ਦੇ ਥੱਲੇ ਜੋ ਕੇਅਰ ਟੇਕਰਸ ਨੇ ਉਹ ਵੀ ਐਡਿਕੁਏਟ ਹੋਣੇ ਚਾਹੀਦੇ ਆ ਤਾਂ ਕਿ ਬੱਚਿਆਂ ਦੀ ਸਿਹਤ ਦੇ ਵਿੱਚ ਕਿਸੇ ਪ੍ਰਤੀ ਜਿਹੜੀ ਅਣਗਹਿਲੀ ਨਾ ਵਰਤੀ ਜਾਵੇ।